ਮੇਰਾ ਵੈਦ ਗੁਰੂ ਗੋਬਿੰਦਾ, ਹਰ ਹਰ ਨਾਮ ਔਖਦ ਮੁਖ ਦੇਵੈ, ਕਾਟੈ ਜਮ ਕੀ ਫੰਦਾ। ਸਤਿਗੁਰੂ ਜੀ ਨੇ ਇਹਨਾਂ ਪਾਵਨ ਬਚਨਾਂ ਦੇ ਵਿੱਚ ਵੈਦ ਦੀ ਗੱਲ ਕੀਤੀ ਹੈ ਤੇ ਰੋਗ ਦੀ ਗੱਲ ਕੀਤੀ ਹੈ। ਤੁਸੀਂ ਖਿਆਲ ਕਰਿਓ, ਜੇ ਇਹ ਬਚਨ ਅਸੀਂ ਅਰਦਾਸ ਦੇ ਵਿੱਚ ਆਮ ਤੌਰ ਤੇ ਸੁਣਦੇ ਹਾਂ, ਜਦੋਂ ਕੋਈ ਰੋਗੀ ਮਨੁੱਖ ਆ ਕੇ ਕਹਿੰਦਾ ਕਿ ਮੇਰੀ ਅਰਦਾਸ ਕਰ ਦਿਓ ਕਿ ਮੇਰੇ ਰੋਗ ਦੂਰ ਹੋ ਜਾਵਣ। ਠੀਕ ਹੈ, ਗੁਰੂ ਰੋਗ ਦੂਰ ਕਰਦਾ, ਕੋਈ ਸ਼ੱਕ ਨਹੀਂ, ਪਰ ਇਹਨਾਂ ਬਚਨਾਂ ਦੇ ਵਿੱਚ ਗੁਰੂ ਸਾਹਿਬ ਜੀ ਨੇ ਜਿੱਥੇ ਸਰੀਰ ਦੇ ਰੋਗਾਂ ਦੀ ਗੱਲ ਕੀਤੀ ਹੈ, ਉੱਥੇ ਮਨ ਦੇ ਰੋਗ ਦੀ ਵੀ ਗੱਲ ਕੀਤੀ ਹੈ। ਹਰ ਬੰਦਾ ਚਾਹੁੰਦਾ ਮੇਰਾ ਸਰੀਰ ਤੰਦਰੁਸਤ ਹੋਵੇ, ਪਰ ਮਨ ਵੱਲ ਖਿਆਲ ਨਹੀਂ ਜਾਂਦਾ। ਸਰੀਰ ਤੰਦਰੁਸਤ ਹੈ, ਜੇ ਮਨ ਰੋਗੀ ਹੈ ਤਾਂ ਵੀ ਸੰਸਾਰ ਦੇ ਵਿੱਚ ਭਲਾ ਨਹੀਂ ਹੈ। ਸਰੀਰ ਕਈ ਵਾਰ ਰੋਗੀ ਹੋਵੇ ਵੀ ਤੇ ਮਨ ਅਰੋਗਤਾ ਹੋਵੇ, ਮਨ ਨੂੰ ਕੋਈ ਰੋਗ ਨਾ ਹੋਵੇ ਨਾ, ਉਹ ਤੇ ਉਹ ਸਰੀਰ ਦੇ ਨਾਲ ਲੜ ਸਕਦਾ ਹੈ, ਉਹ ਸੰਤੋਖ ਦੇ ਵਿੱਚ ਰਹਿ ਸਕਦਾ ਹੈ। ਪਰ ਜੇ ਮਨ ਹੀ ਰੋਗੀ ਹੋਵੇ, ਫਿਰ ਸਰੀਰ ਠੀਕ ਵੀ ਹੈ, ਸਰੀਰ ਨੂੰ ਕੋਈ ਰੋਗ ਵੀ ਨਹੀਂ ਹੈ, ਤਾਂ ਵੀ ਉਹ ਬੰਦਾ ਦੁਖੀ ਹੈ, ਤਾਂ ਵੀ ਉਹ ਕਰਿੰਜ ਰਿਹਾ ਹੈ, ਕਿਉਂਕਿ ਮਨ ਰੋਗੀ ਹੈ। ਤੇ ਇਹਨਾਂ ਬਚਨਾਂ ਦੇ ਵਿੱਚ ਗੁਰੂ ਸਾਹਿਬ ਜੀ ਨੇ ਜਿਹੜੀ ਕਿਰਪਾ ਕੀਤੀ ਨਾ, ਕਹਿੰਦੇ ਮੇਰਾ ਵੈਦ ਗੁਰੂ ਗੋਬਿੰਦਾ। ਕਹਿੰਦੇ ਕੋਈ ਸ਼ੱਕ ਨਹੀਂ, ਗੁਰੂ ਜਿਹੜਾ ਹੈ ਉਹ ਵੈਦ ਹੈ। ਤੂੰ ਉਹਦੇ ਕੋਲ ਆ ਕੇ ਅਰਦਾਸ ਕਰ, ਕਹਿ ਸਤਿਗੁਰੂ ਜੀ ਮੇਰਾ ਮਨ ਰੋਗੀ ਹੋ ਗਿਆ। ਹੁਣ ਇਹ ਮੰਨਣਾ ਪੈਣਾ, ਜਿਵੇਂ ਡਾਕਟਰ ਦੇ ਕੋਲ ਜਾਂਦੇ ਆ, ਜਿਹੜੀ ਪ੍ਰੋਬਲਮ ਹੁੰਦੀ ਹੈ ਅਸੀਂ ਡਾਕਟਰ ਨੂੰ ਜਾ ਕੇ ਦੱਸਦੇ ਆ ਨਾ, ਕਲੀਅਰ ਦੱਸਦੇ ਆ। ਜਿਹੜਾ ਡਾਕਟਰ ਨੂੰ ਆਪਣਾ ਪੂਰਾ ਰੋਗ ਨਹੀਂ ਦੱਸਦਾ ਕਿ ਮੈਨੂੰ ਕਿਵੇਂ ਹੋਇਆ, ਮੈਂ ਕੀ ਕੀਤਾ, ਮੇਰੇ ਖਾਣ ਦੇ ਵਿੱਚ ਕੋਈ ਪਰਹੇਜ਼ ਨਹੀਂ ਹੋਇਆ, ਸਾਰੀ ਗੱਲ ਦੱਸਦਾ, ਫਿਰ ਡਾਕਟਰ ਉਹਦਾ ਇਲਾਜ ਕਰ ਸਕਦਾ ਸੌਖਾ। ਤੇ ਜੇ ਡਾਕਟਰ ਕੋਲੋਂ ਛੁਪਾਵਾਂਗੇ ਫਿਰ ਉਹ ਕਿਵੇਂ ਇਲਾਜ ਕਰੇਗਾ? ਜੇ ਮਨ ਰੋਗੀ ਹੈ, ਮਨ ਕਾਮ ਦੇ ਵੱਸ ਹੈ, ਕ੍ਰੋਧ ਦੇ ਵੱਸ ਹੈ, ਲੋਭ ਦੇ ਵੱਸ ਹੈ, ਤੇ ਫਿਰ ਗੁਰੂ ਕੋਲ ਆ ਕੇ ਕਹਿਣਾ ਪੈਣਾ, ਸਤਿਗੁਰੂ ਜੀ ਕਿਰਪਾ ਕਰੋ, ਮੈਂ ਕਾਮੀ ਹੋ ਗਿਆ, ਕ੍ਰੋਧੀ ਹਾਂ, ਈਰਖਾ ਦੇ ਵਿੱਚ ਹਾਂ, ਦਵੈਖ ਭਾਵਨਾ ਦੇ ਵਿੱਚ ਹਾਂ, ਕਿਸੇ ਦੀ ਖੁਸ਼ੀ ਬਰਦਾਸ਼ਤ ਨਹੀਂ ਕਰ ਸਕਦਾ।
ਕੋਈ ਰੋ ਰਿਹਾ ਤੇ ਮੈਂ ਬੜਾ ਚੰਗਾ ਮਹਿਸੂਸ ਕਰਦਾ, ਜੇ ਕੋਈ ਹੱਸਦਾ ਮੈਨੂੰ ਉਸ ਦਾ ਹਾਸਾ ਬਰਦਾਸ਼ਤ ਨਹੀਂ ਹੁੰਦਾ। ਹੁਣ ਇਹ ਰੋਗ ਤਨ ਦਾ ਥੋੜ੍ਹਾ ਤੇ ਮਨ ਦਾ ਰੋਗ ਹੈ। ਕੋਈ ਤਕਲੀਫ ਦੇ ਵਿੱਚ ਹੈ ਤੇ ਖੁਸ਼ੀ ਹੈ, ਜੇ ਕੋਈ ਹਾਸੇ ਦੇ ਵਿੱਚ ਹੈ, ਖੇਡ ਦੇ ਵਿੱਚ ਹੈ ਤੇ ਮਨ ਦੁਖੀ ਹੋ ਜਾਂਦਾ। ਹੁਣ ਇਹ ਕਿੰਨਾ ਵੱਡਾ ਰੋਗ ਹੈ ਨਾ, ਇਹਦਾ ਇਲਾਜ ਕਦੇ ਅਸੀਂ ਸੋਚਿਆ ਹੀ ਨਹੀਂ ਕਿ ਮੈਂ ਰੋਗੀ ਹਾਂ। ਜਦੋਂ ਅਸੀਂ ਗੁਰੂ ਕੋਲ ਆ ਕੇ ਸਤਿਗੁਰੂ ਨੂੰ ਕਵਾਂਗੇ, ਸਤਿਗੁਰੂ ਜੀ ਮੈਨੂੰ ਇਹ ਬਿਮਾਰੀ ਹੈ, ਮੈਨੂੰ ਕਿਸੇ ਦਾ ਚੰਗਾ ਦੇਖਿਆ ਬਰਦਾਸ਼ਤ ਨਹੀਂ ਹੁੰਦਾ, ਕਿਸੇ ਦੀ ਕਾਮਯਾਬੀ ਬਰਦਾਸ਼ਤ ਨਹੀਂ ਹੁੰਦੀ, ਮੇਰੇ ਤੇ ਕਿਰਪਾ ਕਰੋ। ਮੈਂ ਅਰਦਾਸ ਜ਼ਰੂਰ ਕਰਦਾ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ, ਪਰ ਭਲਾ ਅੰਦਰੋਂ ਚਾਹੁੰਦਾ ਨਹੀਂ ਆ। ਸਤਿਗੁਰੂ ਜੀ ਤੁਸੀਂ ਕਿਰਪਾ ਕਰੋ, ਮੈਂ ਕਿਸੇ ਦਾ ਭਲਾ ਵੇਖ ਸਕਾਂ, ਕਿਸੇ ਦਾ ਚੰਗਾ ਵੇਖ ਸਕਾਂ, ਕਿਸੇ ਨੂੰ ਅਸੀਸ ਦੇ ਸਕਾਂ। ਤੇ ਇਹ ਬਿਮਾਰੀਆਂ ਦਾ ਇਲਾਜ ਕਿਹਨੇ ਕਰਨਾ ਜੀ? ਮੇਰਾ ਵੈਦ ਗੁਰੂ ਗੋਬਿੰਦਾ, ਹਰ ਹਰ ਨਾਮ। ਤੇ ਗੁਰੂ ਨੇ ਕੀ ਦੇਣਾ? ਨਾਮ ਦੇਣਾ। ਸੰਸਾਰ ਦੇ ਵਿੱਚ ਨਾ ਧੰਨ ਗੁਰੂ ਅਮਰਦਾਸ ਜੀ ਦੇ ਜੀਵਨ ਦੀ ਇੱਕ ਬੜੀ ਪਿਆਰੀ ਘਟਨਾ ਮਿਲਦੀ ਹੈ। ਕਹਿੰਦੇ ਇੱਕ ਬੜਾ ਵੱਡਾ ਸ਼ਾਹੂਕਾਰ ਹੋਇਆ, ਆਪਣੇ ਜੀਵਨ ਲੀਲਾ ਦੇ ਵਿੱਚ ਬੜਾ ਧਨ ਕਮਾਇਆ, ਬੜਾ ਦੌਲਤ ਇਕੱਠੀ ਕੀਤੀ। ਇੱਕੋ ਇੱਕ ਪੁੱਤਰ ਸੀ ਉਹਦਾ। ਸਮਾਂ ਪਿਆ, ਸ਼ਾਹੂਕਾਰ ਚੜ੍ਹਾਈ ਕਰ ਗਿਆ, ਪੁੱਤਰ ਜਵਾਨ ਹੋਇਆ। ਉਸਨੇ ਵੇਖਿਆ ਕਿ ਧਨ ਬੇਅੰਤ ਹੈ, ਮੈਨੂੰ ਕੁਝ ਕਰਨ ਦੀ ਲੋੜ ਨਹੀਂ, ਬਸ ਇਸ ਧਨ ਦੇ ਨਾਲ ਮੈਂ ਅਯਾਸ਼ੀ ਕਰਨੀ ਹੈ, ਇਹ ਧਨ ਉਡਾਣਾ ਹੈ ਮੈਂ। ਉੱਦਾਂ ਹੀ ਕੀਤਾ ਉਹਨੇ। ਮਾਇਆ ਵੇਖ ਕੇ ਮਾਇਆ ਸਿਰ ਤੇ ਚੜ੍ਹ ਗਈ, ਮਾਇਆ ਵਿੱਚ ਗਲਤਾਨ ਹੋ ਗਿਆ, ਕੁਕਰਮ ਕਰਨੇ ਸ਼ੁਰੂ ਕਰ ਦਿੱਤੇ। ਸਮਾਂ ਬੀਤਿਆ, ਰੋਗੀ ਹੋ ਗਿਆ, ਸਰੀਰ ਗਲਣਾ ਸ਼ੁਰੂ ਹੋ ਗਿਆ, ਸਰੀਰ ਦੇ ਵਿੱਚੋਂ ਬੋ ਆਣੀ ਸ਼ੁਰੂ ਹੋ ਗਈ। ਤੇ ਜਿਸ ਪਿੰਡ ਦੇ ਵਿੱਚ ਰਹਿੰਦਾ ਸੀ ਨਾ, ਜਿਸ ਨਗਰ ਦੇ ਵਿੱਚ ਰਹਿੰਦਾ ਸੀ, ਪਿੰਡ ਵਾਲਿਆਂ ਨੇ ਕਿਹਾ ਇਹਨੂੰ ਪਿੰਡ ਤੋਂ ਬਾਹਰ ਕੱਢ ਦਿਓ, ਇਹ ਕੋਹੜ ਦਾ ਰੋਗ ਹੋ ਗਿਆ ਇਸ ਨੂੰ, ਤੇ ਇਹ ਐਸਾ ਰੋਗ ਹੈ ਸਾਰੇ ਪਿੰਡ ਦੇ ਵਿੱਚ ਫੈਲ ਸਕਦਾ, ਇਹਨੂੰ ਪਿੰਡ ਤੋਂ ਬਾਹਰ ਕੱਢ ਦਿਓ। ਹੁਣ ਸਰੀਰ ਜਦੋਂ ਗਲ ਗਿਆ ਹੋਵੇ, ਤਕਲੀਫ ਹੈ ਸਰੀਰ ਦੇ ਵਿੱਚ, ਪਰੇਸ਼ਾਨ ਹੈ। ਪਿੰਡ ਵਾਲਿਆਂ ਨੇ ਬਾਹਰ ਇੱਕ ਕੱਖਾਂ ਦੀ ਕੁੱਲੀ ਪਾ ਕੇ ਦੇ ਦਿੱਤੀ, ਉੱਥੇ ਰਹਿਣਾ, ਕਿਸੇ ਨੇ ਆਂਦੇ ਜਾਂਦੇ ਨੇ ਪ੍ਰਸ਼ਾਦਾ ਦੇ ਜਾਣਾ। ਬੜਾ ਕੁਰਲਾਂਦਾ ਹੈ, ਬੜੀ ਤਕਲੀਫ ਦੇ ਵਿੱਚ ਹੈ।
ਇੱਕ ਦਿਨ ਉਸ ਰਾਹ ਦੇ ਵਿੱਚੋਂ ਇੱਕ ਗੁਰਸਿੱਖ ਲੰਘਿਆ। ਗੁਰਸਿੱਖ ਦਾ ਭਾਵ ਹੈ ਜਿਹੜਾ ਗੁਰੂ ਦਾ ਸਿੱਖ ਹੈ। ਕੇਵਲ ਕਹਿਣ ਦੇ ਨਾਲ ਨਹੀਂ, ਉਹਦੇ ਜੀਵਨ ਦੇ ਵਿੱਚੋਂ ਪਤਾ ਲੱਗ ਜਾਵੇਗਾ ਇਹ ਗੁਰੂ ਦਾ ਸਿੱਖ ਹੈ। ਅਸੀਂ ਮੱਥਾ ਟੇਕਿਆ ਗੁਰੂ ਨੂੰ, ਅਸੀਂ ਗੁਰੂ ਦੇ ਸਿੱਖ ਹਾਂ। ਅਸੀਂ ਲੰਗਰਾਂ ਦੇ ਵਿੱਚ ਸੇਵਾ ਕੀਤੀ, ਅਸੀਂ ਗੁਰੂ ਦੇ ਸਿੱਖ ਹਾਂ। ਅਸੀਂ ਅਰਦਾਸ ਦੇ ਵਿੱਚ ਸ਼ਾਮਲ ਹੋਏ, ਅਸੀਂ ਗੁਰੂ ਦੇ ਸਿੱਖ ਹਾਂ। ਜੀਵਨ ਦੇ ਵਿੱਚ ਨਹੀਂ ਦਿਸਦਾ। ਪਰ ਗੁਰੂ ਦਾ ਸਿੱਖ ਕਿਸੇ ਦਾ ਬੁਰਾ ਨਹੀਂ ਚਾਹੁੰਦਾ। ਗੁਰੂ ਦਾ ਸਿੱਖ ਅਗਰ ਕੋਈ ਉਹਦੇ ਨਾਲ ਬੁਰਾ ਕਰੇ ਨਾ, ਉਹ ਉਹਦਾ ਵੀ ਭਲਾ ਮੰਗਦਾ, ਸਤਿਗੁਰੂ ਜੀ ਇਸ ਨੂੰ ਸੁਮੱਤ ਬਖਸ਼ਿਓ, ਇਹਦੇ ਤੇ ਰਹਿਮਤ ਕਰਿਓ। ਹੁਣ ਸਿੱਖ ਜਦੋਂ ਕੋਲੋਂ ਲੰਘਣ ਲੱਗਾ ਤੇ ਉਹਨੇ ਜਦੋਂ ਦੇਖਿਆ ਬੜੀ ਤਕਲੀਫ, ਤੇ ਉਹਨੂੰ ਕਿਹਾ, ਭਾਈ ਤੇਰਾ ਨਾਂ ਕੀ ਹੈ? ਕਹਿੰਦਾ ਮੇਰਾ ਨਾਂ ਪ੍ਰੇਮਾ। ਗੁਰਸਿੱਖ ਨੇ ਬੜੇ ਪਿਆਰ ਦੇ ਨਾਲ, ਸਹਿਜ ਦੇ ਨਾਲ ਕਿਹਾ, ਭਾਈ ਪ੍ਰੇਮਿਆ, ਤੂੰ ਬੜੀ ਤਕਲੀਫ ਦੇ ਵਿੱਚ ਹੈ, ਧੰਨ ਗੁਰੂ ਅਮਰਦਾਸ ਜੀ ਦੇ ਦਰ ਤੇ ਕਿਉਂ ਨਹੀਂ ਚਲਾ ਜਾਂਦਾ? ਉੱਥੇ ਬੜੇ ਰੋਗ ਕੱਟੇ ਜਾਂਦੇ ਨੇ, ਤੇਰਾ ਰੋਗ ਵੀ ਕੱਟਿਆ ਜਾਵੇਗਾ। ਇਹਦੇ ਮਨ ਨੂੰ ਗੱਲ ਭਾ ਗਈ। ਜਦੋਂ ਹੁਣ ਪਹੁੰਚਦਾ ਨਾ ਗੁਰੂ ਅਮਰਦਾਸ ਜੀ ਦੇ ਦਰ ਤੇ, ਬਾਹਰ ਖੜਦਾ ਤੇ ਆਪਣੇ ਅੰਦਰ ਝਾਂਤੀ ਮਾਰਦਾ, ਕਹਿੰਦਾ ਕਿਹੜਾ ਮੂੰਹ ਲੈ ਕੇ ਜਾਵਾਂਗਾ, ਮੈਂ ਤੇ ਕੁਕਰਮ ਹੀ ਬੜੇ ਕੀਤੇ, ਗੁਰੂ ਤੇ ਜਾਣਦਾ ਸਭ ਕੁਝ। ਘਟ ਘਟ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ। ਮੈਂ ਗੁਰੂ ਨੂੰ ਕਿਵੇਂ ਨਜ਼ਰਾਂ ਮਿਲਾਵਾਂਗਾ, ਗੁਰੂ ਨੂੰ ਮੈਂ ਕੀ ਦੱਸਾਂਗਾ? ਕਹਿੰਦੇ ਜਿਸ ਰਾਹ ਤੋਂ ਸੰਗਤਾਂ ਜਾ ਕੇ ਗੁਰੂ ਦੇ ਦਰਸ਼ਨ ਕਰਦੀਆਂ ਸੀ, ਉਸ ਰਾਹ ਦੇ ਵਿੱਚ ਬਹਿ ਗਿਆ। ਆਂਦੇ ਜਾਂਦੇ ਸੰਗਤਾਂ ਦੇ ਪੈਰ ਝਾੜਨੇ, ਸੰਗਤਾਂ ਨੇ ਗੁਰੂ ਦੇ ਦਰਸ਼ਨ ਕਰਕੇ ਆਣੇ, ਇਹਨੂੰ ਗੁਰੂ ਦੇ ਬਚਨ ਸੁਣਾਣੇ। ਅੱਜ ਹੋਰ ਕੱਲ੍ਹ ਹੋਰ। ਇੱਕ ਦਿਨ ਸਿੱਖਾਂ ਨੇ ਇਹਨੂੰ ਦੇਖਿਆ, ਇਹ ਕੋਹੜ ਦਾ ਰੋਗੀ ਹੈ, ਬੜੀ ਸੇਵਾ ਕਰਦਾ ਹੈ। ਜਾ ਕੇ ਧੰਨ ਗੁਰੂ ਅਮਰਦਾਸ ਜੀ ਨੂੰ ਕਹਿੰਦੇ, ਸਤਿਗੁਰੂ ਜੀ, ਤੁਹਾਡੇ ਦਰ ਦੇ ਬਾਹਰ ਇੱਕ ਭਾਈ ਪ੍ਰੇਮਾ ਬੈਠਾ ਹੋਇਆ, ਕੋਹੜ ਦਾ ਰੋਗੀ ਹੈ, ਪਰ ਤੁਹਾਨੂੰ ਬੜਾ ਜਪਦਾ ਹੈ, ਬਾਣੀ ਬੜੀ ਪੜ੍ਹਦਾ ਉਹ। ਸਤਿਗੁਰੂ ਜੀ ਅੱਜ ਆਪ ਭਾਈ ਪ੍ਰੇਮਾ ਦੇ ਕੋਲ ਗਏ, ਸੰਗਤਾਂ ਵੀ ਗਈਆਂ, ਉਸ ਨੂੰ ਆਪਣੇ ਦਰ ਤੇ ਲਿਆਂਦਾ। ਕਹਿੰਦੇ ਆਪਣੇ ਹੱਥਾਂ ਦੇ ਨਾਲ ਇਸ਼ਨਾਨ ਕਰਾਇਆ, ਮਲਮ ਪੱਟੀ ਕੀਤੀ। ਥੋੜ੍ਹੇ ਦਿਨਾਂ ਤੋਂ ਬਾਅਦ ਨਾਲ ਹੀ ਉਹਨੇ ਗੁਰੂ ਦੇ ਬਚਨਾਂ ਨੂੰ ਸੁਣਨਾ, ਬਾਣੀ ਪੜ੍ਹਨੀ, ਸੇਵਾ ਕਰਨੀ। ਅੱਜ ਹੋਰ ਕੱਲ੍ਹ ਹੋਰ, ਦੇਹ ਅਰੋਗਤਾ ਹੋ ਗਿਆ, ਕੋਹੜ ਦਾ ਰੋਗ ਖਤਮ ਹੋ ਗਿਆ, ਉਸੇ ਦਰ ਦਾ ਹੋ ਕੇ ਰਹਿ ਗਿਆ। ਸੇਵਾ ਕਰਨੀ ਸ਼ੁਰੂ ਕਰ ਦਿੱਤੀ, ਰੋਜ਼ ਅਰਦਾਸ ਕਰਦਾ ਸੀ, ਸਗਲ ਦੁਆਰ ਕੋ ਛਾਡ ਕੈ ਗਹਿਓ ਤੁਹਾਰੋ ਦੁਆਰ, ਬਾਹੇ ਗੇਹ ਕੀ ਲਾਜ ਅਸ ਗੋਬਿੰਦ ਦਾਸ ਤੁਹਾਰ। ਮਾਲਕਾ, ਹੁਣ ਤੇ ਮੈਂ ਤੇਰੇ ਦਰ ਦਾ ਹੋ ਕੇ ਰਹਿ ਗਿਆ।
ਇੱਕ ਦਿਨ ਧੰਨ ਸ਼੍ਰੀ ਗੁਰੂ ਅਮਰਦਾਸ ਜੀ ਦਾ ਦੀਵਾਨ ਸਜਿਆ। ਗੁਰੂ ਨੇ ਸੰਗਤਾਂ ਨੂੰ ਕਿਹਾ, ਸੰਗਤੋ, ਕੋਈ ਐਸਾ ਸਿੱਖ ਹੈ ਜਿਹੜਾ ਭਾਈ ਪ੍ਰੇਮਾ ਨੂੰ ਆਪਣੀ ਧੀ ਦੇਵੇਗਾ? ਕੋਈ ਐਸਾ ਸਿੱਖ ਹੈ? ਇੱਕ ਸਿੱਖ ਉੱਠਿਆ, ਕਹਿੰਦੇ, ਸੱਚੇ ਪਾਤਸ਼ਾਹ, ਮੈਂ ਆਪਣੀ ਧੀ ਦੇਣ ਵਾਸਤੇ ਤਿਆਰ ਹਾਂ। ਉਹਦੀ ਘਰਵਾਲੀ ਵੀ ਨਾਲ ਸੀ। ਉਹ ਕਹਿੰਦੀ, ਸਤਿਗੁਰੂ ਜੀ, ਇਹਦਾ ਕੋਈ ਖਾਨਦਾਨ ਨਹੀਂ ਹੈ, ਮੈਂ ਆਪਣੀ ਧੀ ਕਿਵੇਂ ਦੇਵਾਂ? ਤੇ ਗੁਰੂ ਸਾਹਿਬ ਜੀ ਕਹਿੰਦੇ, ਇਹ ਮੇਰੇ ਘਰ ਦਾ ਮੁਰਾਰੀ ਹੈ, ਮੇਰਾ ਪੁੱਤਰ ਹੈ, ਇਹਦਾ ਖਾਨਦਾਨ ਮੇਰਾ ਖਾਨਦਾਨ ਇਹਦਾ ਖਾਨਦਾਨ ਹੈ। ਤੇ ਕਹਿੰਦੇ ਫਿਰ ਉਹਨੇ ਆਪਣੀ ਧੀ ਮੱਥੋ ਤੇ ਭਾਈ ਪ੍ਰੇਮਾ ਨੂੰ ਪਿਆਰ ਦੇ ਨਾਲ ਮੁਰਾਰੀ ਕਿਹਾ ਜਾਂਦਾ ਸੀ, ਭਾਈ ਪ੍ਰੇਮਾ ਤੇ ਮੁਰਾਰੀ ਤੇ ਮੱਥੋ ਦਾ ਫਿਰ ਆਨੰਦ ਪੜ੍ਹਾਇਆ ਗਿਆ। ਗੁਰੂ ਨੇ ਦੇਖੋ ਕਿੰਨੀਆਂ ਬਖਸ਼ਿਸ਼ਾਂ ਕੀਤੀਆਂ। ਜਿੱਥੇ ਰੋਗ ਦੂਰ ਕੀਤਾ, ਉੱਥੇ ਆਨੰਦ ਵੀ ਪੜ੍ਹਾਇਆ, ਆਪਣਾ ਪੁੱਤਰ ਵੀ ਬਣਾ ਦਿੱਤਾ। ਉਹ ਸਿੱਖਾ, ਆ ਗੁਰੂ ਦੇ ਕੋਲ ਆ ਕੇ ਅਰਦਾਸ ਕਰ, ਮੇਰਾ ਵੈਦ ਗੁਰੂ ਗੋਬਿੰਦਾ, ਹਰ ਹਰ ਨਾਮ ਔਖਦ ਮੁਖ ਦੇਵੈ, ਕਾਟੈ ਜਮ ਕੀ ਫੰਦਾ। ਤੂੰ ਗੁਰੂ ਦੇ ਕੋਲ ਆ ਕੇ ਭਰੋਸੇ ਦੇ ਨਾਲ ਅਰਦਾਸ ਕਰ, ਤੇਰਾ ਮਨ ਕਰਕੇ ਤਨ ਕਰਕੇ ਦੋਨਾਂ ਦਾ ਇਲਾਜ ਹੋ ਜਾਵੇ।